ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਵੈਮਾਨ ਸਿੰਘ ਜਿਹੜੇ ਅਮਰੀਕਾ ਰਹਿੰਦੇ ਨੇ, ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕੀਤਾ ਹੈ ਖਨੌਰੀ ਬਾਡਰ ਤੇ, ਉਦੋਂ ਉਹਨਾਂ ਦੀ ਟੀਮ ਉਹਨਾਂ ਦੀ ਕੇਅਰ ਟੇਕਰ ਸੀ, ਜਾਣੀ ਕਿ ਉਹਨਾਂ ਦੀ ਕੇਅਰ ਕਰ ਰਹੀ ਸੀ। ਮੈਡੀਕਲ ਸਹੂਲਤਾਂ ਦੀ ਲੋੜ ਸੀ, ਕਿੱਦਾਂ ਉਹਨਾਂ ਦੀ ਸਿਹਤ ਨੂੰ ਠੀਕ ਰੱਖਿਆ ਜਾਵੇ, ਇਹ ਸਾਰੀ ਕੇਅਰ ਡਾਕਟਰ ਸਵੈਮਾਨ ਸਿੰਘ ਕਰਦੇ ਸੀ। ਤੇ ਉਹਨਾਂ ਦੀ ਜਿਹੜੀ ਹੁਣ ਵੀਡੀਓ ਵਾਇਰਲ ਹੋਈ ਹੈ ਡਾਕਟਰ ਸਵੈਮਾਨ ਦੀ, ਉਹ ਕੀ ਕਹਿੰਦੇ ਆ? ਕਹਿੰਦੇ ਮੈਂ ਪੰਜਾਹ ਦਿਨ ਮੇਰੀ ਟੀਮ, ਅਸੀਂ ਡਾਕਟਰ ਸਾਹਿਬ ਯਾਨੀ ਕਿ ਡੱਲੇਵਾਲ ਸਾਹਿਬ ਦੇ ਕੋਲ ਰਹੇ, ਤੇ ਉਦੋਂ ਬਾਅਦ ਕਹਿੰਦੇ ਸਾਡੀ ਟੀਮ ਨੂੰ ਪਾਸੇ ਕਰ ਦਿੱਤਾ ਗਿਆ। ਸਰਕਾਰੀ ਡਾਕਟਰ ਰਜਿੰਦਰਾ ਹਸਪੀਟਲ ਤੋਂ ਉਹਨਾਂ ਨੇ ਆਪਣੇ ਰੂਮ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ। ਹੁਣ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਢਿੱਡ ਆਪੇ ਨੰਗਾ ਕਰਨਾ। ਇਹ ਕਹਾਵਤਾਂ ਐਵੇਂ ਨਹੀਂ ਬਣਾਈਆਂ ਹੋਈਆਂ। ਹੁਣ ਸਵਾਲ ਜਿਹੜੇ ਨੇ ਉਹ ਡਾਕਟਰ ਸਵੈਮਾਨ ਤੇ ਵੀ ਉੱਠਦੇ ਆ ਕਿ ਜਦੋਂ ਤੁਹਾਡੀ ਟੀਮ ਨੂੰ ਪਾਸੇ ਕਰ ਦਿੱਤਾ ਗਿਆ ਸੀ ਤਾਂ ਤੁਸੀਂ ਉਸ ਵਕਤ ਬੋਲੇ ਕਿਉਂ ਨਾ? ਹੁਣ ਉਹਨੇ ਸਭ ਤੋਂ ਵੱਡੀ ਗੱਲ ਇਹ ਕਹੀ ਕਿ ਇੱਕ ਸੌ ਤੀਹ ਦਿਨ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ, ਇਹ ਗੱਲ ਕਹੀ। ਚਲੋ ਭਾਵੇਂ ਡਾਕਟਰ ਸਵੈਮਾਨ ਹੋਵੇ, ਭਾਵੇਂ ਜਗਜੀਤ ਸਿੰਘ ਡੱਲੇਵਾਲ ਹੋਵੇ, ਇਹ ਸਾਰੇ ਉਹ ਬੰਦੇ ਹੈ ਜਿਹੜਾ ਵਿਕਾਊ ਮਾਲ ਹੈ, ਜਦੋਂ ਮਰਜ਼ੀ ਇਹਨੂੰ ਤੁਸੀਂ ਖਰੀਦ ਸਕਦੇ ਹੋ। ਇਹਨਾਂ ਦੀ ਬੋਲੀ ਲੱਗਦੀ ਹੁੰਦੀ ਹੈ, ਤੇ ਬੋਲੀ ਕਿੰਨੀ ਕੁ ਲੱਗਦੀ ਹੈ? ਇੱਕ ਰੁਪਈਏ ਤੋਂ ਲੈ ਕੇ ਦਸ ਕਰੋੜ ਤੱਕ, ਇਹ ਸ਼ਰੇਆਮ ਪਤਾ ਹੈ। ਹੁਣ ਜਗਜੀਤ ਸਿੰਘ ਡੱਲੇਵਾਲ ਜਦੋਂ ਮੀਡੀਆ ਦੇ ਸਾਹਮਣੇ ਹੁੰਦੇ ਆ, ਉਦੋਂ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਬੀਜੇਪੀ ਦੀ ਕਠਪੁਤਲੀ ਬਣ ਕੇ, ਦਲਾਲ ਬਣ ਕੇ ਬੀਜੇਪੀ ਦੇ ਹੱਥਾਂ ਵਿੱਚ ਖੇਡਦੇ ਰਹੇ, ਇਹ ਸ਼ਰੇਆਮ ਪਤਾ ਹੈ। ਤੇ ਡਾਕਟਰ ਸਵੈਮਾਨ ਤੇ ਸਵਾਲ ਜਿਹੜੇ ਉੱਠਦੇ ਨੇ ਉਹ ਇਹ ਨੇ ਵੀ ਹੁਣ ਤੁਹਾਨੂੰ ਚਾਹੇ ਤਾਂ ਹਿੱਸਾ ਨਹੀਂ ਮਿਲਿਆ, ਤੁਸੀਂ ਤਾਂ ਬੋਲੇ ਹੋ। ਜੇ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਖੜੇ ਸੀ, ਤੁਹਾਨੂੰ ਪੰਜਾਬ ਦੇ ਨਾਲ ਹਮਦਰਦੀ ਸੀ, ਫਿਰ ਜਦੋਂ ਤੁਹਾਡੀ ਟੀਮ ਨੂੰ ਇਗਨੋਰ ਕੀਤਾ ਗਿਆ, ਤੁਹਾਡੀ ਟੀਮ ਨੂੰ ਡੱਲੇਵਾਲ ਸਾਹਿਬ ਤੋਂ ਦੂਰ ਕੀਤਾ ਗਿਆ, ਤੁਸੀਂ ਉਦੋਂ ਕਿਉਂ ਨਾ ਬੋਲੇ? ਇਹ ਸਵਾਲ ਨੇ ਆਮ ਲੋਕਾਂ ਦੇ। ਹੁਣ ਜਿਹੜੀ ਮੈਂ ਗੱਲ ਆਪਣੇ ਵੱਲੋਂ ਕਰਨੀ ਹੈ ਉਹਦੇ ਤੇ ਥੋੜ੍ਹਾ ਜਿਹਾ ਧਿਆਨ ਦਿਓ, ਕਿਉਂਕਿ ਮੈਂ ਤੇ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਇਗਨੋਰ ਕੀਤਾ ਹੋਇਆ ਵੀ ਇਹ ਬੰਦੇ ਪੰਜਾਬ ਲਈ ਨਹੀਂ, ਇਹ ਸਰਕਾਰਾਂ ਦੇ ਕਠਪੁਤਲੀ ਬਣ ਕੇ ਉਹਨਾਂ ਦੇ ਹੱਥਾਂ ਵਿੱਚ ਖੇਡਦੇ ਆ। ਪੰਜਾਬ ਦੇ ਲਈ ਇਹਨਾਂ ਵਿੱਚੋਂ ਕੋਈ ਵੀ ਬੰਦਾ ਐਸਾ ਨਹੀਂ ਜਿਨ੍ਹਾਂ ਨੇ ਸਹੀ ਤਰੀਕੇ ਨਾਲ ਕਿਸਾਨਾਂ ਨੂੰ ਅਵੇਅਰ ਕੀਤਾ ਹੋਵੇ।
ਇਹਨਾਂ ਦਾ ਕੋਈ ਵੀ ਕਿਸਾਨੀ ਮੁੱਦੇ ਤੇ ਸੈਮੀਨਾਰ ਨਹੀਂ ਹੈਗਾ। ਕਿਸਾਨਾਂ ਨੂੰ ਧੋਖੇ ਵਿੱਚ ਰੱਖਿਆ ਗਿਆ ਔਰ ਜਦੋਂ ਮਰਜ਼ੀ ਸਰਕਾਰ ਦੀ ਹੋਈ ਉਦੋਂ ਇਹਨਾਂ ਨੇ ਧਰਨਾ ਲਾ ਲਿਆ, ਜਦੋਂ ਸਰਕਾਰ ਦੀ ਮਰਜ਼ੀ ਹੋਈ ਧਰਨਾ ਚੱਕ ਦਿੱਤਾ ਗਿਆ। ਇਦਾਂ ਇਹ ਲੋਕ ਕਰਦੇ ਰਹੇ ਆ। ਤੇ ਹੁਣ ਜਿਹੜੇ ਕੱਚੇ ਚਿੱਠੇ ਇਹਨਾਂ ਦੇ ਖੁੱਲ ਰਹੇ ਨੇ, ਉਹ ਕੋਈ ਮੈਂ ਨਹੀਂ ਖੋਲ ਰਿਹਾ, ਇਹਨਾਂ ਦੇ ਆਪਣੇ ਖੁਦ ਬੰਦੇ ਖੋਲ ਰਹੇ ਆ। ਮੈਨੂੰ ਸਭ ਤੋਂ ਪਹਿਲਾਂ ਸ਼ੱਕ ਉਦੋਂ ਹੋਇਆ ਸੀ ਜਦੋਂ ਬੂਟਾ ਸਿੰਘ ਬੁਰਜ ਨੇ ਇੱਕ ਬਿਆਨ ਦਿੱਤਾ ਸੀ। ਕਹਿੰਦਾ ਅਸੀਂ ਨਰਿੰਦਰ ਤੋਮਰ ਦੇ ਘਰ ਜਾਂਦੇ ਸੀ, ਉਹਦੇ ਘਰ ਵਾਲੇ ਸਾਨੂੰ ਪੈਗ ਬਣਾ ਕੇ ਦਿੰਦੀ ਸੀ, ਇਹ ਗੱਲ ਕਹੀ। ਤੇ ਉਹਦੇ ਵਿਰੋਧ ਵਿੱਚ ਨਾ ਕੋਈ ਸਰਕਾਰ ਦਾ ਬਿਆਨ ਸੀ, ਨਾ ਨਰਿੰਦਰ ਤੋਮਰ ਜਿਹੜੇ ਖੇਤੀਬਾੜੀ ਮੰਤਰੀ ਸੀ, ਕਿਸੇ ਦੀ ਵੀ ਕੋਈ ਸਟੇਟਮੈਂਟ ਨਹੀਂ ਆਈ ਸੀ। ਤੇ ਉਸੇ ਵਕਤ ਇਹਨਾਂ ਨੇ ਕਿਸੇ ਨੇ ਤਿੰਨ ਹਜ਼ਾਰ ਕਰੋੜ ਕਿਹਾ, ਕਿਸੇ ਨੇ ਛੇ ਹਜ਼ਾਰ ਕਰੋੜ ਕਿਹਾ ਕਿ ਅੰਦੋਲਨ ਵੇਚਿਆ ਗਿਆ, ਉਹ ਸਾਰਾ ਕੁਝ ਬਾਹਰ ਆ ਗਿਆ ਸੀ। ਤੇ ਮੈਂ ਉਦੋਂ ਹੀ ਇਹਨਾਂ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਸੀ ਵੀ ਇਹ ਦਲਾਲ ਨੇ, ਦਲਾਲੀ ਲੈ ਕੇ ਪਾਸੇ ਹੋ ਜਾਣਗੇ ਤੇ ਮੌਰ ਕੁੱਟੇ ਜਾਣਗੇ ਆਮ ਲੋਕਾਂ ਦੇ। ਹੁਣ ਇਹ ਤਕਰੀਬਨ ਤਕਰੀਬਨ ਚਾਲੀ ਤੋਂ ਪੰਤਾਲੀ ਛਿਆਲੀ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਵਿੱਚੋਂ ਇੱਕ ਵੀ ਆਗੂ ਦੇ ਕਿਤੇ ਸੱਟ ਲੱਗੀ ਹੋਵੇ, ਚੀਚੀ ਵੀ ਕੱਟੀ ਗਈ ਹੋਵੇ ਇਹਨਾਂ ਦੀ, ਜਾਂ ਚੀਚੀ ਤੇ ਖੂਨ ਵੀ ਲੱਗਾ ਹੋਵੇ, ਇੱਕ ਵੀ ਤੁਸੀਂ ਗਿਣ ਦਿਓ। ਜੇ ਮਰੇ ਨੇ ਤਾਂ ਆਮ ਲੋਕ ਮਰੇ ਨੇ, ਉਹਦੇ ਵਿੱਚ ਬਹੁਤਾਤ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਨੇ ਤੇ ਮਜ਼ਦੂਰ ਨੇ, ਜਾਂ ਹੋਰ ਕੋਈ ਕੇਅਰ ਟੇਕਰ, ਡਾਕਟਰ ਵਗੈਰਾ ਜੋ ਵੀ ਹੋਇਆ, ਐਕਸੀਡੈਂਟ ਸੀ ਭਾਵੇਂ ਭਾਵੇਂ ਇਨਸੀਡੈਂਟ ਸੀ, ਉਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ, ਆਰਮੀ ਦੇ ਵੀ ਨੇ ਲੋਕ, ਉਹ ਮਰੇ ਆ। ਤੇ ਇਹਨਾਂ ਪੰਤਾਲੀ ਜਥੇਬੰਦੀਆਂ ਦੇ ਆਗੂਆਂ ਵਿੱਚੋਂ ਇੱਕ ਵੀ ਆਗੂ ਦੇ ਕੋਈ ਆਂਚ ਆਈ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ। ਹੁਣ ਜਿਹੜੀ ਮੈਂ ਅੱਜ ਗੱਲ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਦੀ, ਇਹਦੀ ਇੱਕ ਘਿਨਾਉਣੀ ਹਰਕਤ ਮੈਂ ਤੁਹਾਨੂੰ ਹੋਰ ਦੱਸਣੀ ਹੈ। ਇੱਕ ਇਹਦਾ ਰਿਸ਼ਤੇਦਾਰ ਮੈਨੂੰ ਕਹਿੰਦਾ ਕਹਿੰਦਾ ਕਹਿੰਦੇ ਜੀ ਗੱਲ ਬੋਲੋਗੇ? ਮੈਂ ਕਿਹਾ ਹਾਂ। ਮੈਂ ਕਿਹਾ ਮੈਂ ਤੇਰਾ ਨਾਮ ਵੀ ਲੈ ਦੂੰ। ਕਹਿੰਦਾ ਨਾਂ ਨਹੀਂ ਲੈਣਾ, ਫਿਰ ਤਾਂ ਕੰਮ ਖਰਾਬ ਹੋ ਜਾਣਾ। ਮੈਂ ਕਿਹਾ ਦੱਸੋ। ਉਹ ਕਹਿੰਦਾ ਜੀ ਜਿਹੜਾ ਚੜਾਵਾ ਚੜਿਆ ਨਾ ਖਨੌਰੀ ਬਾਰਡਰ ਤੇ, ਮੈਂ ਕਿੱਥੇ ਗੱਲ ਤੁਹਾਨੂੰ ਹੋਰ ਨੋਟ ਕਰਾ ਦਿੰਦਾ, ਸਾਡੇ ਦੇਸ਼ ਦੀ ਜਾਂ ਸਾਡੇ ਪੰਜਾਬ ਦੀ ਦੁਰਦਸ਼ਾ ਕਿਉਂ ਹੋਈ? ਸਾਡੇ ਲੋਕ ਅੰਧ ਭਗਤ, ਅੰਨੀ ਸ਼ਰਧਾ ਵਾਲੇ ਬਹੁਤ ਹੈ। ਇਹ ਚੜਾਵਾ ਚੜਾਉਣ ਲੱਗੇ ਬਿਲਕੁਲ ਨਹੀਂ ਦੇਖਦੇ ਵੀ ਇਹ ਕਿੱਥੇ ਜਾਊਗਾ, ਕੌਣ ਖਰਚ ਕਰੂਗਾ, ਇਹਦਾ ਬੈਨੀਫਿਟ ਕੀ ਹੈ, ਬਿਲਕੁਲ ਨਹੀਂ ਦੇਖਦੇ।
ਉਹ ਕਹਿੰਦਾ ਜੀ ਬੈਗਾਂ ਦੇ ਬੈਗ ਰੁਪਈਆਂ ਦੇ ਉੱਥੇ ਚੜ੍ਹਾਵੇ ਦੇ ਹੋਏ। ਜਿਹੜਾ ਵੀ ਜਾਂਦਾ ਸੀ, ਕੋਈ ਲੀਡਰ ਵਗ ਗਿਆ, ਉਹਨੇ ਲੱਖ ਰੁਪਈਆ ਫੜਾਤਾ ਪਰਦੇ ਦੇ ਵਿੱਚ, ਕਿਉਂਕਿ ਹਮਦਰਦੀ ਹੁੰਦੀ ਹੈ। ਕੋਈ ਐਮ ਐਲ ਏ ਵਗ ਗਿਆ, ਉਹਨੇ ਲੱਖ ਰੁਪਈਆ ਫੜਾਤਾ, ਕੋਈ ਵੱਡਾ ਅਫਸਰ ਵਗ ਗਿਆ, ਉਹਨੇ ਲੱਖ ਰੁਪਈਆ ਫੜਾਤਾ। ਇਹ ਮਾਮੂਲੀ ਜਿਹੀਆਂ ਗੱਲਾਂ ਨੇ, ਕਿਉਂਕਿ ਲੋਕ ਭਾਵੁਕ ਹੋ ਜਾਂਦੇ। ਕਹਿੰਦਾ ਬੜੇ ਆੜ੍ਹਤੀਏ ਗਏ, ਬੜੇ ਅਮੀਰ ਲੋਕ ਗਏ, ਐਨ ਆਰ ਆਈ ਬੜੇ ਆਏ। ਇੱਕ ਲੱਖ ਰੁਪਈਆ ਅੱਜ ਕੱਲ੍ਹ ਦੇ ਸਮੇਂ ਵਿੱਚ ਕੋਈ ਬਹੁਤੀ ਵੱਡੀ ਗੱਲ ਹੈ ਹੀ ਨਹੀਂ। ਜਾਣੀ ਕਿ ਬੈਗਾਂ ਦੇ ਬੈਗ ਰੁਪਈਆਂ ਦੇ ਡੱਲੇਵਾਲ ਦੇ ਘਰ ਆਏ ਨੇ। ਇਹ ਕੇਵਲ ਚੜ੍ਹਾਵਾ ਸੀ। ਜਿਹੜਾ ਸੌਦਾ ਸਰਕਾਰ ਦੇ ਨਾਲ ਮਿਲ ਕੇ ਹੋਇਆ, ਉਹ ਤਾਂ ਕਰੋੜਾਂ ਦੀ ਗੱਲਬਾਤ ਹੈ, ਉਹ ਤਾਂ ਮਾੜੀ ਮੋਟੀ ਗੱਲ ਹੀ ਹੈ ਨਹੀਂ। ਹੁਣ ਅੱਜ ਜਿਹੜੇ ਇਹ ਖੁਲਾਸੇ ਡਾਕਟਰ ਸਵੈਮਾਨ ਨੇ ਕੀਤੇ ਹੈ, ਹਾਲਾਂਕਿ ਮੈਂ ਇਹਨੂੰ ਪਹਿਲਾਂ ਹੀ ਗੱਲ ਕਿਹਾ ਸੀ, ਮੈਂ ਕਿਹਾ ਵੀ ਅਮਰੀਕਾ ਦੇ ਵਿੱਚ ਜਿਹੜਾ ਬੰਦਾ ਬੈਠਾ ਹੋਵੇ ਉਹ ਇੱਥੇ ਕੀ ਵੜੇਵੇਂ ਲੈਣ ਵਾਸਤੇ ਆਇਆ? ਜੇ ਉਹਨਾਂ ਨੇ ਸੇਵਾ ਹੀ ਕਰਨੀ ਹੈ, ਅਮਰੀਕਾ ਦੇ ਵਿੱਚ ਕਿਹੜਾ ਮਰੀਜ਼ ਹੈ ਨਹੀਂ, ਕੋਈ ਜ਼ਰੂਰੀ ਥੋੜ੍ਹੀ ਹੈ ਵੀ ਇੱਥੇ ਆ ਕੇ ਸੇਵਾ ਕਰਨੀ ਹੈ। ਇਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣਾ ਸੀ, ਬੇਵਕੂਫੀ। ਸੇਵਾ ਦੇ ਨਾਂ ਤੇ ਬੜੀ ਲੁੱਟ ਖਸੁੱਟ ਅੱਜ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਉਹਨੇ ਇਹ ਵੀਡੀਓ ਵਾਇਰਲ ਤਾਂ ਕੀਤੀ ਹੈ, ਜਾਂ ਤਾਂ ਉਹਨੂੰ ਜਦੋਂ ਮਰਨ ਵਰਤ ਤੋੜਿਆ ਗਿਆ ਹਿੱਸਾ ਨਹੀਂ ਦਿੱਤਾ, ਕਿਉਂਕਿ ਕਮਿਟਮੈਂਟ ਕੀਤੀ ਹੁੰਦੀ ਵੀ ਅਸੀਂ ਬਚਾ ਕੇ ਰੱਖਾਂਗੇ, ਝੂਠ ਵੀ ਬੋਲਣਾ ਹੁੰਦਾ ਨਾ। ਹੁਣ ਜਿਵੇਂ ਡਾਕਟਰ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਸਾਇੰਸ ਜਿਹੜੀ ਹੈ ਉਹ ਫੇਲ ਹੋ ਗਈ ਇੱਥੇ, ਮਤਲਬ ਸ਼ਹੀਦੀ ਪਹਿਰਾ ਚੱਲਦਾ ਸੀ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਤਾਂ ਹੀ ਕਰਵਾਇਆ ਸੀ ਨਾ ਇਹਨਾਂ ਨੇ, ਵੀ ਜੇ ਇੱਧਰ ਨਹੀਂ ਤਾਂ ਇੱਧਰ ਸਹੀ। ਜਿਹੜੇ ਲੋਕ ਅੱਖਾਂ ਮੀਚ ਕੇ ਅੰਧੇ ਭਗਤ ਹੋ ਕੇ ਰੱਬ ਨੂੰ ਮੰਨਣ ਵਾਲੇ ਐ, ਉਹਨਾਂ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਤਾ, ਉੱਥੇ ਅਰਦਾਸ ਕਰਕੇ ਸ਼ੁਰੂ ਕੀਤਾ ਸੀ ਵੀ ਜੇ ਡਾਕਟਰਾਂ ਨੇ ਜਵਾਬ ਦਿੱਤਾ ਫਿਰ ਕਹਿੰਦਾ ਕਿਰਪਾ ਹੋ ਗਈ, ਤੇ ਕਿਰਪਾ ਹੋ ਹੀ ਗਈ। ਇੱਕ ਸੌ ਚੌਂਤੀ ਸਾਲ ਲੰਘ ਗਏ, ਸੌਰੀ ਇੱਕ ਸੌ ਚੌਂਤੀ ਦਿਨ ਲੰਘ ਗਏ ਤੇ ਹੋਇਆ ਕੱਖ ਨਹੀਂ। ਜਿਹੜਾ ਹੁਣ ਉਹਦਾ ਚਿਹਰੇ ਦਾ ਹਾਵ ਭਾਵ ਤੁਸੀਂ ਦੇਖ ਰਹੇ ਹੋ, ਹਲੇ ਵੀ ਉਹ ਜਿੱਦਾਂ ਕੈਮਰੇ ਸਾਹਮਣੇ ਇੱਕ ਅੱਖ ਮੀਚੀ ਹੁੰਦੀ ਸੀ, ਇੱਕ ਖੁੱਲ੍ਹੀ ਹੁੰਦੀ ਸੀ, ਉਦਾਂ ਹੀ ਐਕਟਿੰਗ ਕਰਦਾ ਤੇ ਲੋਕਾਂ ਨੂੰ ਉਹ ਐਕਟਿੰਗ ਦਾ ਪਤਾ ਲੱਗ ਗਿਆ। ਰਜਤ ਸ਼ਰਮਾ ਨੇ ਨਾ ਬਹੁਤ ਵੱਡੇ ਪੋਲੀਟੀਕਲ ਲੋਕਾਂ ਦੀਆਂ ਇੰਟਰਵਿਊ ਕੀਤੀਆਂ ਨੇ ਲੋਕ ਅਦਾਲਤ ਦੇ ਵਿੱਚ, ਤੇ ਬਹੁਤ ਵੱਡੇ ਵੱਡੇ ਐਕਟਰ ਆਏ ਉੱਥੇ, ਵੱਡੇ ਵੱਡੇ ਜੱਜ ਸਾਹਿਬਾਨ, ਡਾਕਟਰ ਸਾਹਿਬਾਨ, ਬਹੁਤ ਵੱਡੀਆਂ ਵੱਡੀਆਂ ਮਹਾਨ ਹਸਤੀਆਂ ਉੱਥੇ ਆਈਆਂ। ਉਹਨੇ ਦੋ ਗੱਲਾਂ ਕਹੀਆਂ, ਉਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ। ਉਹ ਕਹਿੰਦਾ ਜਿਹੜੇ ਤਾਂ ਆ ਰਾਜਨੀਤਿਕ ਲੀਡਰ ਨੇ, ਉਹ ਤਾਂ ਕਹਿੰਦਾ ਇੱਥੇ ਆ ਕੇ ਐਕਟਿੰਗ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਲੀਡਰ ਹੈਗੇ ਆ, ਕਹਿੰਦਾ ਐਕਟਿੰਗ ਹੁੰਦੀ ਨਹੀਂ ਉਹਨਾਂ ਤੋਂ। ਔਰ ਜਿਹੜੇ ਕਹਿੰਦਾ ਐਕਟਰ ਨੇ, ਉਹ ਕਹਿੰਦਾ ਇੰਨੇ ਕੁ ਪਰਪੱਕ ਹੋ ਜਾਂਦੇ ਨੇ, ਵਾਰ-ਵਾਰ ਸਕ੍ਰਿਪਟ ਪੜ੍ਹਦੇ ਨੇ, ਉਹ ਕਹਿੰਦੇ ਐਕਸਪੀਰੀਅੰਸ ਇੰਨਾ ਇਕੱਠਾ ਕਰ ਲੈਂਦੇ ਨੇ, ਉੱਥੋਂ ਝਲਕ ਪੈਂਦੀ ਹੈ ਵੀ ਅਸਲ ਲੀਡਰ ਇਹ ਨੇ।
ਉਹ ਕਹਿੰਦਾ ਉਲਟ ਹੈ ਇਹ। ਹੁਣ ਜਿਹੜੇ ਲੀਡਰ ਨੇ ਉਹ ਤਾਂ ਕਹਿੰਦੇ ਐਕਟਿੰਗ ਕਰਦੇ ਨੇ, ਐਕਟਿੰਗ ਹੁੰਦੀ ਨਹੀਂ ਉਹਨਾਂ ਤੋਂ, ਕਿਉਂਕਿ ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਹੋਰ ਬੋਲਣਾ ਪੈਂਦਾ। ਹੁਣ ਜਿਹੜੇ ਐਕਟਰ ਨੇ, ਐਕਟਰ ਬੇਫਿਕਰ ਹੁੰਦੇ ਆ। ਉਹਨੇ ਫਿਲਮ ਦਾ ਬਜਟ ਲੈ ਲਿਆ ਪੰਜ ਕਰੋੜ, ਦਸ ਕਰੋੜ, ਪ੍ਰੋਡਿਊਸਰ ਦੇ ਸਿਰ ਹੁੰਦਾ, ਫਿਲਮ ਚੱਲੇ ਨਾ ਚੱਲੇ ਬੇਫਿਕਰੇ ਹੁੰਦੇ ਆ, ਉਹ ਆਪਣਾ ਕੰਮ ਕਰਦੇ ਆ। ਹੁਣ ਇਹੀ ਜਿਹੜੀ ਐਕਟਿੰਗ ਸੀ, ਇਹਨਾਂ ਨੇ ਕਿਸਾਨ ਆਗੂਆਂ ਨੇ ਦਲਾਲ ਬਣ ਕੇ ਸਰਕਾਰ ਦੇ ਨਾਲ ਮਿਲ ਕੇ ਕੀਤੀ, ਲੋਕਾਂ ਨੂੰ ਬਣਾਇਆ ਬੇਵਕੂਫ। ਇਹ ਪੋਲ ਤਾਂ ਖੁੱਲੀ ਹੈ ਅੱਜ। ਹੁਣ ਜਿਹੜਾ ਡਾਕਟਰ ਸਵੈਮਾਨ ਹੈ ਨਾ, ਮੈਂ ਤੁਹਾਨੂੰ ਇਹਦੀ ਕਰਤੂਤ ਹੋਰ ਦੱਸਣੀ ਹੈ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜੀ ਗਈ, ਕਿਸਾਨ ਆਗੂ ਕਹਿੰਦੇ ਅਸੀਂ ਇਲੈਕਸ਼ਨ ਲੜਨੀ ਹੈ, ਉਦੋਂ ਵੀ ਤਾਣਾ ਬਾਣਾ ਡਾਕਟਰ ਸਵੈਮਾਨ ਨੇ ਬੁਣਿਆ ਸੀ ਕਿ ਤੁਸੀਂ ਇਲੈਕਸ਼ਨ ਲੜੋ, ਤੇ ਉਦੋਂ ਵੀ ਕਰੋੜਾਂ ਰੁਪਈਆ ਇਲੈਕਸ਼ਨ ਦੇ ਲਾਤੇ ਨਾਂ ਤੇ ਇਕੱਠਾ ਕੀਤਾ ਸੀ ਇਹਨਾਂ ਨੇ। ਉਹ ਅਮਰੀਕਾ ਲੈ ਕੇ ਤੁਰ ਗਿਆ ਸੀ। ਉੱਥੇ ਵੱਡੇ ਵੱਡੇ ਕਲੀਨਿਕ ਐਵੇਂ ਨਹੀਂ ਖੁੱਲੇ ਹੋਏ, Pizza Hut, restaurant, gas station ਐਵੇਂ ਨਹੀਂ ਖੁੱਲੇ ਹੋਏ ਉੱਥੇ। ਉੱਥੇ ਪੈਸਾ ਕਮਾਉਣਾ ਕਿਤੇ ਸੌਖਾ ਨਹੀਂ ਹੈਗਾ, ਕਿਉਂਕਿ ਅੰਨੀ ਸ਼ਰਧਾ ਜਿਹੜਾ ਚੜਾਵਾ ਚੜਿਆ ਸੀ ਉਹ ਕਿਸੇ ਸੌਦ ਨੂੰ ਚਲਾ ਗਿਆ। ਜਾਣੀ ਕਿ ਕੁੱਲ ਮਿਲਾ ਕੇ ਭਾਵੇਂ ਕੋਈ ਡਾਕਟਰ ਹੋਵੇ, ਭਾਵੇਂ ਕੋਈ ਵਕੀਲ ਹੋਵੇ, ਭਾਵੇਂ ਕੋਈ ਕਿਸਾਨ ਆਗੂ ਹੋਵੇ, ਭਾਵੇਂ ਕੋਈ ਲੀਡਰ ਹੋਵੇ, ਇਹਨਾਂ ਨੇ ਕੁੱਲ ਮਿਲਾ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਇਆ। ਇਹ ਅੱਜ ਪੋਲ ਥਾਂ ਤਾਂ ਖੁੱਲੀ ਹੈ। ਔਰ ਇਹਦੇ ਵਿੱਚ ਇੱਕ ਵੀ ਸ਼ਬਦ ਮੈਂ ਆਪਣੇ ਕੋਲੋਂ ਨਹੀਂ ਬੋਲਿਆ, ਇੱਕ ਵੀ। ਔਰ ਜੋ ਕੁਝ ਮੀਡੀਆ ਤੇ ਇਹਨਾਂ ਦਾ ਪਿਆ ਹੈ, ਜੋ ਤਾਨੇ ਮਿਹਣੇ ਸੌਕਣਾਂ ਦੀ ਤਰ੍ਹਾਂ ਇਹਨਾਂ ਨੇ ਮਾਰੇ ਨੇ, ਜਿਵੇਂ ਦੇਰ ਦਰਾਣੀ ਤੇ ਜਠਾਣੀ ਦੀਆਂ ਗੱਲਾਂ ਹੁੰਦੀਆਂ ਨੇ ਘਰਾਂ ਦੇ ਵਿੱਚ, ਉਦਾਂ ਦੇ ਤਾਨੇ ਮਿਹਣੇ ਇਹਨਾਂ ਦੇ ਮਾਰੇ ਹੋਏ ਸੀ, ਮੈਂ ਉਹੀ ਤੁਹਾਡੇ ਸਾਹਮਣੇ ਦੱਸੇ ਹੈ। ਹੁਣ ਗੱਲ ਇੱਕ ਜਿਹੜੀ ਮੈਂ ਆਪਣੇ ਵੱਲੋਂ ਕਰਨੀ, ਉਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ। ਮੈਂ ਕਿਸੇ ਵੀ ਧਰਨੇ ਲਾਉਣ ਵਾਲੇ ਦੇ ਹੱਕ ਵਿੱਚ ਨਹੀਂ ਹੈਗਾ। ਜੇ ਕਿਤੇ ਕੋਈ ਇਹੋ ਜਿਹੀ ਪਾਵਰ ਮਿਲਦੀ ਹੈ, ਜਿਹੜੇ ਧਰਨੇ ਲਾਉਣ ਵਾਲੇ ਅਸੀਂ ਡਾਂਗ ਫੇਰਾਂਗੇ ਫੜ ਕੇ ਉਹਨਾਂ ਦੇ, ਕੋਈ ਦੋ ਰਾਵਾਂ ਨਹੀਂ। ਔਰ ਜਿਹੜੇ ਬੰਦੇ ਪਿੱਛੇ ਲੱਗ ਕੇ ਤੁਰਨ ਵਾਲੇ, ਉਹਨਾਂ ਨੂੰ ਬੇਨਤੀ ਹੈ ਅੱਖਾਂ ਖੋਲ ਲਓ, ਹਾਲੇ ਕੁਝ ਨਹੀਂ ਵਿਗੜਿਆ। ਜਿੰਨੇ ਵੀ ਕਿਸਾਨ ਨੇ ਪੰਜਾਬ ਦੇ ਵਿੱਚ, ਮੈਂ ਇੱਕ ਵੀਡੀਓ ਵੱਖਰੀ ਬਣਾਉਣੀ ਹੈ, ਪਹਿਲਾਂ ਇਹਨੂੰ ਕੰਪਲੀਟ ਕਰ ਦਿਆਂ। ਤੁਸੀਂ ਆਪਣੀ ਜ਼ਬਾਨ ਤੋਂ ਰੱਬ ਨੂੰ ਚੇਤੇ ਕਰਕੇ ਕਿਹੋ ਵੀ ਜਿੰਨੇ ਵੀ ਅੰਦੋਲਨ ਦੋ ਹਜ਼ਾਰ ਵੀਹ ਤੋਂ ਸ਼ੁਰੂ ਕੀਤੇ ਨੇ, ਹੁਣ ਤੱਕ ਤਕਰੀਬਨ ਪੰਜ ਸੱਤ ਸਾਲ ਲਗਾਤਾਰ ਹੋ ਗਏ, ਤਕਰੀਬਨ ਤਕਰੀਬਨ ਇੱਕ ਵੀ ਬੈਨੀਫਿਟ ਤੁਸੀਂ ਕਿਸਾਨ ਲਈ, ਪੰਜਾਬ ਲਈ ਦੱਸ ਦਿਓ ਵੀ ਜੇ ਇਹਨਾਂ ਧਰਨਿਆਂ ਵਿੱਚੋਂ ਤੁਹਾਨੂੰ ਮਿਲਿਆ ਹੋਵੇ, ਇੱਕ ਵੀ ਨੁਕਸਾਨ ਕਰਾਇਆ। ਬੰਬੇ ਦੇ ਬਹੁਤ ਵੱਡੇ ਬੁੱਧੀਜੀਵੀ ਲੋਕ ਨੇ, ਉਹ ਕਹਿੰਦੇ, ਮੇਰੀ ਬਹੁਤ ਵਾਰੀ ਗੱਲ ਹੋਈ, ਕਹਿੰਦੇ ਜੀ ਬਾਈ ਹਜ਼ਾਰ ਕਰੋੜ ਦਾ ਤੇਲ ਇਹਨਾਂ ਨੇ ਫੂਕਿਆ ਕਿਸਾਨੀ ਅੰਦੋਲਨ ਦੇ ਵਿੱਚ, ਕੀ ਕੱਢਿਆ, ਕੀ ਕਮਾਇਆ, ਕੀ ਖੱਟਿਆ? ਕੁਝ ਵੀ ਨਹੀਂ।
ਥੋੜ੍ਹੀ ਜਿਹੀ ਸੁਰਤ ਨੂੰ ਸੰਭਾਲੋ। ਇਹਨਾਂ ਕਤੀੜਾਂ ਦਾ, ਕਿਸਾਨ ਆਗੂਆਂ ਦਾ, ਦਲਾਲਾਂ ਦਾ ਸਾਥ ਦੇਣਾ ਛੱਡ ਦਿਓ ਜੇ ਬਚਣਾ ਹੈ ਆਪਣੇ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।